ਦੋਸਤੋ, ਤੁਸੀਂ ਅੱਜ ਕੱਲ੍ਹ ਦੇਖਿਆ ਹੋਣਾਗਾ ਕਿ ਹਰ ਇੱਕ ਚੈਨਲ ਵਾਲਾ ਆਪਣਾ ਐਗਜ਼ਿਟ ਪੋਲ, ਉਸ ਤੋਂ ਪਹਿਲਾਂ, ਵੋਟਾਂ ਤੋਂ ਪਹਿਲਾਂ ਓਪੀਨੀਅਨ ਪੋਲ ਦਿਖਾ ਰਹੇ ਸੀ। ਜਿਹੜੇ ਇਹ ਚੈਨਲਾਂ ਵਾਲੇ ਨੇ, ਇਹ ਕਿਸੇ ਮੁੱਦੇ ਉੱਤੇ ਗੱਲ ਨਹੀਂ ਕਰਦੇ। ਇਹ ਸਿਰਫ ਆਪਣੇ ਚੈਨਲ ਦੀ ਟੀ ਆਰ ਪੀ ਵਧਾਉਣ ਵਾਸਤੇ ਇਹ ਸਿਰਫ ਓਪੀਨੀਅਨ ਪੋਲ ਜਾਂ ਐਗਜ਼ਿਟ ਪੋਲਾਂ ਦੇ ਉੱਤੇ ਹੀ ਗੱਲਾਂ ਕਰਦੇ ਨੇ। ਇਹਨਾਂ ਨੂੰ ਗੱਲਾਂ ਕਰਨੀਆਂ ਚਾਹੀਦੀਆਂ ਨੇ ਜਿਵੇਂ ਕਿ ਹਸਪਤਾਲ ਦੀ ਕੰਡੀਸ਼ਨ ਕਿਹੋ ਜਿਹੀ ਹੈ, ਜਾਂ ਕਿੰਨੀਆਂ ਚੋਰੀਆਂ ਹੋ ਰਹੀਆਂ ਨੇ, ਜਾਂ ਫਿਰ ਕੀ ਸ਼ਹਿਰ ਦੇ ਹਾਲਾਤ ਹਨ। ਇਹਨਾਂ ਨੂੰ, ਚੈਨਲਾਂ ਵਾਲਿਆਂ ਨੂੰ ਆਪਣੇ ਸ਼ਹਿਰ ਦੇ ਹਾਲਾਤ ਦਿਖਾਉਣੇ ਚਾਹੀਦੇ ਨੇ ਕਿ ਸਰਕਾਰੀ ਹਸਪਤਾਲ ਵਧੀਆ ਬਣਿਆ ਹੈ ਜਾਂ ਇੰਪਰੂਵਮੈਂਟ ਹੋਈ ਹੈ ਜਾਂ ਨਹੀਂ ਹੋਈ ਹੈ, ਜਦ ਕਿ ਇਹ ਸਾਰੇ ਚੈਨਲਾਂ ਵਾਲੇ ਆਪਣੀ ਐਗਜਿਟ ਪੋਲ ਅਤੇ ਓਪੀਨੀਅਨ ਪੋਲ ਦਿਖਾਉਣ ਦੇ ਵਿੱਚ ਲੱਗੇ ਹੋਏ ਹਨ, ਜਿਨ੍ਹਾਂ ਦੇ ਵਿੱਚ ਲੋਕਾਂ ਨੂੰ ਕੋਈ ਵੀ ਫਾਇਦਾ ਨਹੀਂ ਹੁੰਦਾ ਹੈ। ਇਹਨਾਂ ਚੈਨਲਾਂ ਵਾਲਿਆਂ ਨੂੰ ਆਪਣੇ ਸ਼ਹਿਰ ਦੇ ਹਾਲਾਤ ਦਿਖਾਉਣੇ ਚਾਹੀਦੇ ਨੇ ਕਿ ਸ਼ਹਿਰ ਦੇ ਵਿੱਚ ਕਿੰਨੀਆਂ ਚੋਰੀਆਂ ਹੋ ਰਹੀਆਂ ਨੇ, ਜਾਂ ਓਪੋਜੀਸ਼ਨ ਦੇ ਕੀ ਵਧੀਆ ਕੰਮ ਨੇ ਜਾਂ ਕੀ ਮਾੜੇ ਕੰਮ ਨੇ, ਸਰਕਾਰ ਦੇ ਕੀ ਚੰਗੇ ਕੰਮ ਨੇ ਜਾਂ ਸਰਕਾਰ ਦੇ ਕੀ ਵਧੀਆ ਕੰਮ ਨੇ। ਇਹ ਚੈਨਲਾਂ ਵਾਲੇ ਸਿਰਫ ਆਪਣੀ ਟੀ ਆਰ ਪੀ ਵਧਾਉਂਦੇ ਨੇ ਅਤੇ ਇਹ ਇਹਨਾਂ ਨੂੰ ਇਹ ਦਿਖਾਉਣਾ ਚਾਹੀਦਾ ਹੈਗਾ ਕਿ ਸਰਕਾਰ ਨੇ ਆਹ ਚੰਗੇ ਕੰਮ ਕੀਤੇ ਨੇ, ਆਹ ਮਾੜੇ ਕੰਮ ਕੀਤੇ ਨੇ, ਜਾਂ ਇਹ ਹਸਪਤਾਲ ਅਪਗ੍ਰੇਡ ਹੋਇਆ ਹੈ ਜਾਂ ਨਹੀਂ ਹੋਇਆ ਹੈ, ਜਦ ਕਿ ਆਪਣੇ ਬਰਨਾਲੇ ਸ਼ਹਿਰ ਦੇ ਵਿੱਚ ਹਸਪਤਾਲਾਂ ਦਾ ਵੀ ਬਹੁਤ ਮਾੜਾ ਹਾਲ ਹੈ ਅਤੇ ਕੋਈ ਵੀ ਆਪਣੇ ਦਿਨ ਅਤੇ ਰਾਤ ਦੇ ਵਿੱਚ ਚੋਰੀਆਂ ਹੋ ਰਹੀਆਂ ਹਨ। ਦਿਨ ਰਾਤ ਮੋਟਰਸਾਈਕਲ ਚੋਰੀ ਹੋ ਰਹੇ ਹਨ, ਲੋਕਾਂ ਦੀਆਂ ਦੁਕਾਨਾਂ ਦੇ ਵਿੱਚੋਂ ਪੈਸੇ ਕੱਢ ਕੇ ਲਿਜਾਏ ਜਾ ਰਹੇ ਹਨ। ਇਹ ਕੋਈ ਵੀ ਚੈਨਲ ਵਾਲਾ ਨਹੀਂ ਦਿਖਾਉਂਦਾ ਹੈ, ਜਦ ਕਿ ਇਹ ਚੈਨਲ ਵਾਲਿਆਂ ਨੂੰ ਇਹ ਸਾਰਾ ਕੁਝ ਦਿਖਾਉਣਾ ਚਾਹੀਦਾ ਹੈ ਤਾਂ ਕਿ ਸਰਕਾਰ ਇਹਨਾਂ ਉੱਤੇ ਕੰਮ ਕਰ ਸਕੇ, ਅਤੇ ਓਪੋਜੀਸ਼ਨ ਵਾਲਿਆਂ ਨੂੰ ਵੀ ਇਹਨਾਂ ਦੇ ਉੱਤੇ ਬੋਲਣਾ ਚਾਹੀਦਾ ਹੈ ਕਿ ਹੋਸਪਿਟਲ ਵਧੀਆ ਨੇ ਜਾਂ ਕੋਈ ਸੁਵਿਧਾ ਰਹਿੰਦੀ ਹੈ, ਉਹ ਦੇਣੀ ਚਾਹੀਦੀ ਹੈ। ਤੁਸੀਂ ਹੁਣ ਆਪ ਹੀ ਦੇਖ ਲਓ ਕਿ ਆਪਣੇ ਸ਼ਹਿਰ ਦੇ ਵਿੱਚ ਕਿੰਨੀਆਂ ਚੋਰੀਆਂ ਹੋ ਰਹੀਆਂ ਹਨ। ਡੇਲੀ ਮੋਟਰਸਾਈਕਲ ਚੋਰੀ ਹੋ ਰਹੇ ਹਨ, ਡੇਲੀ ਡੇਲੀ ਆਪਣੀਆਂ ਦੁਕਾਨਾਂ ਦੇ ਉੱਤੋਂ ਪੈਸੇ ਚੱਕ ਕੇ ਲਿਜਾਏ ਜਾ ਰਹੇ ਹਨ, ਅਤੇ ਹੋਰ ਵੀ ਕਿੰਨੀਆਂ ਕਮੀਆਂ ਨੇ, ਜਾਂ ਸੜਕਾਂ ਦੀਆਂ ਡਿਵੈਲਪਮੈਂਟ ਦੀ ਗੱਲ ਕਰਨੀ ਚਾਹੀਦੀ ਹੈ। ਇਹ ਕੋਈ ਵੀ ਪਾਰਟੀਆਂ ਇਹਨਾਂ ਦੇ ਉੱਤੇ ਕੰਮ ਨਹੀਂ ਕਰਦੀਆਂ, ਜਦ ਕਿ ਲੋਕਾਂ ਨੂੰ ਹੋਰ ਹੀ ਗੱਲਾਂ ਦੇ ਵਿੱਚ ਲਾਈ ਰੱਖਦੇ ਹਨ। ਜੇਕਰ ਤੁਹਾਨੂੰ ਇਹ ਮੇਰੀ ਗੱਲ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਸ਼ੇਅਰ ਕਰਨਾ ਅਤੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ।